ਕੀ ਜੀ ਹੈ ਔਰ ਮੈਂ ਹੁਣ ਬੇਨਤੀ ਕਰੂੰਗਾ ਕਪਿਲ ਗੁਪਤਾ ਸਾਊਂਡ ਵਾਲੇ ਨੂੰ ਤੇ ਮੇਰਾ ਪਰਸਨਲੀ ਆਪਰੇਟਰ ਸਾਊਂਡ ਚਲਾਉਣ ਵਾਲੇ ਮਨੋਰੀ ਵੀਰ ਨੂੰ ਇੱਕ ਮੜੇ ਇੱਕ ਮੜੇ ਉੱਪਰ ਆਓ ਮਣੀ ਵੀਰਾ ਕਿੱਥੇ ਉਹ ਵੀ ਆ ਜਾਵੇ ਮੈਂ ਮੈਂ ਗਲੀਆਂ ਦਾ ਕੂੜਾ ਮੈਨੂੰ ਮਹਿਲ ਚੜਾਇਆ ਸਾਈਆਂ ਮੈਂ ਇਹਨਾਂ ਲਾਈਵ ਵਾਲਿਆਂਗੇ ਆਹ ਦੇਖੋ ਝੋਲੀ ਆ ਝੋਲੀ ਅੱਢ ਕੇ ਮੰਗਣ ਲੱਗਾ ਕਈ ਵਾਰੀ ਮੈਂ ਪਹਿਲੇ ਵੀ ਕਿਹਾ ਕਿ ਲਾਈਵ ਵਾਲੇ ਤਾਂ ਦੇਣਾ ਨਹੀਂ ਦੇ ਸਕਦੇ ਜੇ ਫਕੀਰ ਸਾਡੇ ਦੇ ਮਿਹਰਬਾਨ ਹਨ ਸਾਡੇ ਦੇ ਮਿਹਰਬਾਨ ਲਾਈਵ ਵਾਲੇ ਵੀ ਹੈਗੇ ਆ ਕਿਉਂਕਿ ਉਹਨਾਂ ਨੇ ਪਿਆਰ ਸਦਕਾ ਕਾਸ਼ੀ ਕਿੱਥੋਂ ਤੋਂ ਕਿੱਥੋਂ ਪਹੁੰਚਿਆ ਇਹ ਮਨੋਰ ਵੀਰ ਹੈ ਔਰ ਇਹ ਗੁਪਤਾ ਸਾਊਂਡ ਇਹਨਾਂ ਬੰਦਿਆਂ ਨੇ ਦੁਆਬੇ 'ਚ ਮੈਨੂੰ ਲਿਆਂਦਾ ਪਹਿਲਾ ਮੇਲਾ ਲਵਾਇਆ ਸੀ ਮੇਰਾ ਸ਼ਾਮ 84 ਇਸ ਇਨਸਾਨ ਨੇ ਹਾਮੀ ਭਰੀ ਤੇ ਇਹਨੇ ਗਵਾਇਆ ਇੱਕ ਪਰਸੋਂ ਦੀ ਗੱਲ ਐ ਪਰਸੋਂ 34 ਇਹ ਮੈਂ ਲਾਈਵ ਵਾਲਾ ਨੇ ਕਹੂੰਗਾ ਜਰੂਰ ਪਾਇਓ ਮੇਰਾ ਭਰਾ ਕਿਉਂਕਿ ਤੁਸੀਂ ਵੀ ਬੱਚਿਆਂ ਵਾਲੇ ਹੋ ਤੁਸੀਂ ਵੀ ਪਰਿਵਾਰਾਂ ਵਾਲੇ ਹੋ ਜੇਕਰ ਭਾਵੇਂ ਮੈਂ ਹੀ ਹੋਵਾਂ ਅਸੀਂ ਝੂਠ ਨੂੰ ਪੇਸ਼ ਕਰਕੇ ਇਹ ਪੈਸਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਨਾ ਭਾਵੇਂ ਮੈਂ ਆਪਣੀ ਗੱਲ ਵਿੱਚ ਹੀ ਕਰ ਰਿਹਾ ਕੋਈ ਵੀ ਹੋ ਸਕਦਾ ਹੈ ਇਹ ਨਾ ਸੋਚੋ ਮਾਇਆ ਨਿੱਥੀ ਕਰ ਰਿਹਾ ਹੈ ਉਹ ਆਪਣੇ ਬੱਚਿਆਂ ਲਈ ਕੈਂਸਰ ਇਕੱਠਾ ਕਰ ਰਿਹਾ ਆਪਣੇ ਬੱਚਿਆਂ ਲਈ ਕੈਂਸਰ ਕਿਉਂਕਿ ਝੂਠ ਦਾ ਝੂਠ ਦਾ ਸੱਚ ਤੋਂ ਬਹੁਤ ਦੂਰ ਦਾ ਫਾਸਲਾ ਹੈ ਹੈ ਹੀ ਨਹੀਂ ਭਣੇ ਲੋਕਾਂ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਆ ਮੇਰਾ ਮੁੰਡਾ ਬਣੀ ਹੈ ਹਾਂ ਗੱਲ ਮੈਂ ਇਹਨੂੰ ਕਹੀ ਉਸ ਦਿਨ ਵੀ ਬਣੀ ਕਿਉਂਕਿ ਇਹ ਮੇਰੇ ਨਾਲ ਕੰਮ ਸਿੱਖ ਰਿਹਾ ਮੈਂ ਜਾਣਾਂ ਕਿੱਧਰ ਗਿਆ ਉਹ ਇਹ ਮੁੰਡਾ ਕਦੇ ਸਟੇਜਾਂ ਲਾਉਣ ਜੁਗਾ ਹੋ ਜਾਵੇ ਆਪਣੀ ਰੋਜ਼ੀ ਰੋਟੀ ਕਮਾਉਣ ਜੁਗਾ ਹੋ ਜਾਊਗਾ ਮੈਂ ਇਹਨੂੰ ਕਿਹਾ ਵੀ ਜੇ ਤੈਨੂੰ ਮੈਕ ਲਾਉਣਾ ਨਹੀਂ ਨਾ ਆਉਂਦਾ ਤੇ ਅੱਜ ਤੋਂ ਬਾਅਦ ਕੰਮ ਦੇਣਾ ਓਏ ਮੇਰਾ ਬੱਚਾ ਹੈ ਮੇਰਾ ਮੇਰੇ ਮਾਸੀ ਦਾ ਪੁੱਤ ਹੈ ਮੇਰਾ ਭਰਾ ਹੈ ਸੁਣ ਜੇ ਮੈਂ ਇਹਨੂੰ ਨਹੀਂ ਝਿੜਕੂਗਾ ਕੰਮ ਸਿਖਾਉਣ ਲੱਗੇ ਕੀ ਗੱਲ ਜਿਹੜੇ ਕੰਮ ਸਿੱਖਣ ਜਾਂਦੇ ਆ ਜਾਂ ਪੜਨ ਜਾਂਦੇ ਟੀਚਰ ਕੋਲ ਨਹੀਂ ਝਿੜਕਦੇ ਝਿੜਕਦੇ ਆ ਨਾ ਕੀ ਕੰਮ ਸਿਖਾਉਣ ਜਾਂਦੇ ਆ ਓਏ ਇਥੋਂ ਦਾ ਕੀ ਉਸਤਾਦ ਨੇ ਮਾਨੇ ਤਾਂ ਘਮਾਰ ਦਿੰਦੇ ਆ ਮੈਂ ਇਹਨੂੰ ਝਿੜ ਗਿਆ ਤੇ ਲੋਕਾਂ ਨੇ ਨਾ ਨਾ ਲੋਕਾਂ ਨੇ ਮੈਨੂੰ ਬਦਨਾਮ ਕਰਨ ਲਈ ਇਸ ਇਨਸਾਨ ਨੂੰ ਤੇ ਇਸ ਸ਼ਖਸ ਨੂੰ ਮੇਰੇ ਕੋਲੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਕਹਿੰਦੇ ਗੁਮਤਾ ਸਾਊਂਡ ਨੂੰ ਬੋਲਿਆ ਨਹੀਂ ਭੜਿਆ ਲੋਕਾਂ ਉਹ ਜਿਸ ਸਾਊਂਡ ਨੇ ਮੈਨੂੰ ਗਵਾਇਆ ਹੋਵੇ ਮੇਰੇ ਬੱਚਿਆਂ ਦੇ ਮੂੰਹ ਦੇ ਵਿੱਚ ਬੁਰਕੀ ਪਾਈ ਹੋਵੇ ਕੀ ਗੱਲ ਮੈਂ ਉਹਨੂੰ ਮੰਦਾ ਚੇਗਾ ਕਹੂੰਗਾ ਅੱਛਾ ਦੂਜੀ ਗੱਲ ਜੇ ਮੈਂ ਕਹਿ ਵੀ ਦਿੱਤਾ ਇਹ ਇਨਸਾਨ ਮੈਨੂੰ ਅੰਦਰ ਵਰਕੇ ਮੈਨੂੰ ਕਈ ਵਾਰੀ ਸਟੇਜ ਤੇ ਮੈਨੂੰ ਬਹੁਤ ਕਹਿ ਦਿੰਦਾ ਯਾਰ ਉਹ ਗਾਣਾ ਨਹੀਂ ਗਾਇਆ ਤੂੰ ਬੰਦਾ ਥੋੜੀ ਹੈ ਜੇ ਇਹ ਮੈਨੂੰ ਛਿੜਕ ਸਕਦਾ ਹੈ ਜੇ ਇਹ ਛਿੜਕ ਸਕਦਾ ਹੈ ਓਏ ਜੇ ਮਾਨ ਨਾਲ ਮੈਂ ਵੀ ਕਹਿ ਦਿੱਤਾ ਹੋਊ ਤਾਂ ਕਿਸੇ ਨੂੰ ਕੀ ਫਰਕ ਪੈ ਗਿਆ ਕਿਸੇ ਨੂੰ ਕੀ ਫਰਕ ਪੈ ਗਿਆ ਤੁਸੀਂ ਆਪਣੀ ਰੋਟੀ ਸੇਕਣ ਵਾਸਤੇ ਅੱਜ ਇਸ ਬੰਦੇ ਦਾ ਕਰੋੜਾਂ ਰੁਪਏ ਦਾ ਸਾਊਂਡ ਤੁਸੀਂ ਤੁਸੀਂ ਮਿੱਟੀ ਕਰਨ ਦੇ ਵਿੱਚ ਤੁਲੇ ਹੋਏ ਹੋ ਨਹੀਂ ਇੰਦਾ ਨਹੀਂ ਹੋਣਾ ਚਾਹੀਦਾ ਮੇਰੇ ਨਾਲ ਗੁਪਤਾ ਸੀ ਗੁਪਤਾ ਹੈ ਤੇ ਗੁਪਤਾ ਰਹੂਗਾ ਮੇਰੇ ਨਾਲ ਮਨੋਰਾ ਸੀ ਮਨੋਰਾ ਹੈ ਮਨੋਣਾ ਰਹੂਗਾ ਜਿੱਥੇ ਕਾਸ਼ੀ ਗਾਊਗਾ ਹਾਂ ਹੋ ਸਕਦਾ ਕਲਾਕਾਰਾਂ ਨੇ ਕੋਈ ਇਕੱਠੀ ਸਾਉਂਡ ਰਲ ਕੇ ਦਰਬਾਰਾਂ ਚ ਕੀਤੀ ਹੋਵੇ ਪਰ ਜਿੱਥੇ ਕਾਸ਼ੀ ਗਾਊਗਾ ਉੱਥੇ ਗੁਪਤਾ ਸਾਉਂਡ ਚੱਲੂਗੀ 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 ਜਿੰਨੇ ਜੋ ਕਰਨਾ ਕਰ ਲਵੇ ਕਰ ਲਵੇ ਭੜਿਆ ਲੋਕਾਂ ਇਹਦਾ ਨਹੀਂ ਇਹਦਾ ਨਹੀਂ ਕਿਸੇ ਦੇ ਬੱਚੇ ਦੇ ਮੂੰਹ ਫੁਰਕੀ ਨਹੀਂ ਖੋਣੀ ਇਹ ਉਹ ਇਨਸਾਨ ਹੈ ਜਿਹਨੇ ਕਮਲ ਹੀਰ ਵਰਗੇ ਗਵਾਏ ਹੈ ਜਿਹਨੇ ਮਨਮੋਹ ਨੂੰ ਮਾਰਸ ਵਰਗੇ ਗਵਾਏ ਆ ਪਰ ਜਿਹਨਾਂ ਨੇ ਮੇਰੇ ਹਿਸਾਬ ਨਾਲ ਜਿੱਥੇ ਗਲਤ ਨਾ ਹੋਵਾ ਗੁਰਦਾਸ ਮਾਨ ਵਰਗੇ ਗਵਾਤੇ ਅੱਛਾ ਤੁਸੀਂ ਹੁਣ ਜੇ ਮੈਂ ਇਹਨੂੰ ਚੁਣ ਲਿਆ ਕੀ ਗੱਲ ਤੁਹਾਡੇ ਤੋਂ ਜਰਿਆ ਨਹੀਂ ਜਾ ਰਿਹਾ ਵਿਕਾਸ਼ੀ ਤੋਂ ਦੂਰ ਕਰਦੀਏ ਕਾਸ਼ੀ ਦੀ ਹੋਂਦਾਂ ਖਿੱਚਣ ਵਾਲੇ ਵੈਸੇ ਹੀ ਬਹੁਤ ਨੇ ਜੇ ਕਾਸ਼ੀ ਕਾਸ਼ੀ ਮਾਰਿਆ ਜਾਂ ਚੰਗੀ ਗਿਆ ਇਹਨਾਂ ਨੂੰ ਇਹਨੂੰ ਥੱਲੇ ਧਾਰਨਾ ਇਦਾਂ ਨਹੀਂ ਜੇ ਮੇਰਾ ਰੁੱਸੇ ਨਾਲ ਕਲਗੀਆਂ ਵਾਲਾ ਤੇ ਜੱਗ ਭੰਵੇਂ ਸਾਰੇ ਰੁੱਸੇ ਜਿਹਦੇ ਨਾਲ ਗੁਰੂ ਖੜਾ ਹੈ ਜਿਹਦੇ ਨਾਲ ਸੰਗਤ ਖੜੀ ਐ ਜਿਹਦੇ ਨਾਲ ਭਰਾ ਖੜੇ ਐ ਜਿਹਦੇ ਨਾਲ ਉਹਦਾ ਮੁਰਸ਼ਿਦ ਖੜਾ ਹੈ ਭਾਵੇਂ ਟਿੱਲ ਦਾ ਜ਼ੋਰ ਲਾ ਲਓ ਉਹ ਨਹੀਂ ਡੇਕਦਾ ਬੰਦਾ ਯਾਦ ਯਾਦ ਰੱਖੋ ਮੇਰੀ ਲਾਈਵ ਵਾਲਿਆਂ ਨੂੰ ਬੇਨਤੀ ਐ ਜੇੜਮਣੀ ਸ ਜੇ ਕਿਸੇ ਨੇ ਇਹਨੂੰ ਭਗਾ ਦਿੱਤਾ ਮਣੀ ਕਾਸ਼ੀ ਨੇ ਤੈਨੂੰ ਕਿਹਾ ਇਹ ਆਪਰੇਟਰ ਐ ਓਏ ਮਣੀ ਦੂਸਰਾ ਐ ਇਹਨੂੰ ਨਹੀਂ ਇਹ ਤਾਂ ਮੇਰੀ ਜਿੰਦ ਜਾਨ ਐ ਮੈਂ ਜ ਉਹ ਮੈਂ ਨਾਮ ਲੈ ਵਿੱਚ ਨਹੀਂ ਲੈ ਸਕਦਾ ਮੈਨੂੰ ਉਹ ਕਹਿ ਕੇ ਬੁਲਾਉਣਾ ਕਹ ਬੁਲਾਉਣਾ ਇਸ ਕਰਕੇ ਨਾ ਯਾਰ ਇਹਦਾ ਨਾ ਕਰ ਜੇ ਮੈਂ ਤੁਹਾਡੇ ਦਰਬਾਰਾਂ ਦੇ ਉੱਪਰ ਹਾਜ਼ਰੀ ਭਰਨ ਆ ਹੀ ਗਿਆ ਐ ਇਹਨਾਂ ਤਾਂ ਨਾ ਟੀਮਾ ਕਰੋ ਯਾਰ ਕੋਈ ਵੀ ਬੰਦਾ ਉੱਠ ਕੇ ਕਹਿ ਦੇਵੇ ਕਿਸੇ ਨੂੰ ਬੰਦਾ ਬੋਲਿਆ ਹੋਵੇ ਕਿਸੇ ਦੀ ਧੀ ਭੈਣ ਨੂੰ ਮਾੜਾ ਗਿਆ ਹੋਵੇ ਕਿਸੇ ਬਜ਼ੁਰਗ ਨੂੰ ਮਾੜਾ ਗਿਆ ਹੋਵੇ ਸਭ ਨੂੰ ਇਹ ਕਹੀਦਾ ਜੀ ਹਜ਼ੂਰ ਹੱਸੇ ਨੌਕਰਾਂ ਭਾਵੇਂ ਜੁੱਤੀ ਐ ਚ ਰੱਖ ਲੂੰ ਮ ਭਾਵੇਂ ਸਿਰ ਤੇ ਬਿਠਾ ਲਉ ਨੌਕਰਾਂ ਤੇ ਮੇਰੀ ਬੇਨਤੀ ਹੈ ਭਾਈ ਫੇਰ ਕਹਿਣਾ ਲੋਕਾਂ ਦਾ ਕੁਛ ਨਹੀਂ ਜਾਣਾ ਜਿੱਥੇ ਤਿੰਨ ਭਰਾ ਇਕੱਠੇ ਹੋਏ ਹੋਣ ਲੋਕ ਤਾਂ ਕਹਿੰਦੇ ਇਹਨਾਂ ਚ ਦਫਾੜ ਕਦੋਂ ਪਾਈਏ ਤੂੰ ਮੇਰਾ ਹੈਗਾ ਸੀ ਰਹੇਗਾ ਤੈਨੂੰ ਲਵ ਯੂ ਟਰੱਕ ਵਰਗੇ ਇੱਕ ਵਾਰੀ ਗੁੰਮਤਾ ਸਾਊਂਡ ਦੇ ਨਾਂ ਤੇ ਤਾੜੀ ਦਾ ਦੇ ਬਾਬਾ ਜੀ ਇਹ ਮੇਰਾ ਪਰਿਵਾਰ ਹੈ ਮੇਰਾ ਭਰਾ ਹੈ ਫਰਜ ਫੇਰ ਵੀ ਕੋਈ ਬੁਰਾ ਚੰਗਾ ਲੱਗਾ ਤਾਂ ਸਾਡੇ ਤੋਂ ਮਾਫੀ ਦਾ ਜੱਜ ਕਰੋ ਮੈਂ ਤਾਂ ਮਾਫੀ ਚਾਹੁੰਦਾ ਹਾਂ ਰਮੋਜ਼ ਮਾਲਕ ਨੇ ਇਹ ਕੱਲ ਵੀ ਕਿਸੇ ਦੀ ਗੁੰਡੇ ਰਮੋਜ਼ ਮਾਲਕ ਨੇ ਇਹ ਕੱਲ ਵੀ ਕਿਸੇ ਦੀ ਗੁੰਡੇ ਆ ਲੱਖਾਂ ਮੌਕੇ ਇਹ ਵਿੱਚੋਂ ਕੋਈ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ ਮੁਬਾਰਕਾਂ ਗੁਸਾਤੀ ਮੰਗਦਾ ਆਪਣੇ ਵੀਰ ਦਿੱਤਰਾ ਕੋ ਕਿ ਚੋੜੇ ਮਾਈਕ ਫੜਿਆ ਫਿਰ ਅਧਿ ਨੀਸ਼ ਵੀਰ ਅਕਾ ਹੋਰ ਪਾਈ ਸਾਡੇ ਕਦੇ ਵੀ ਕਿਸੇ ਦਾ ਘਰ ਉਜਾੜ ਕੇ ਤਮਾਸ਼ਾ ਨਹੀਂ ਦੇਖੀਗਾ ਮੈਂ ਬਾਣੀਆਂ ਪੁੱਤ ਹਾਂ ਬਿジネス ਕਰਦਾ ਆ ਪਰ ਜਿੱਥੇ ਪਿਆਰ ਵਾਲੀ ਗੱਲ ਆਵੇ ਨਾ ਪਰਿਵਾਰ ਦੀ ਗੱਲ ਆਵੇ ਅਸੀਂ ਤਿੰਨੋਂ ਭਰਾ ਅਮਨੀ ਵੀ ਆ ਸਾਡਾ ਨੋਰ ਭਾਜੀ ਆ ਮੇਰਾ ਵੱਡਾ ਵੀਰ ਆ ਅਸੀਂ ਇਹਨੇ ਕਸਟਗਲ ਕੀਤਾ ਕਿ ਅਸੀਂ ਸਬਜ਼ੀ ਵੇਚ ਕੇ ਗੁਜ਼ਾਰਾ ਕੀਤਾ ਤੇ ਅੱਜ ਨੂੰ ਜੋ ਮਾਲਕ ਨੇ ਸਾਨੂੰ ਚਾਰ ਚੰਦ ਲਾਏ ਆ ਇਹਨਾਂ ਦੀ ਬਦੌਰਤ ਮਨੋਰ ਭਾਜੀ ਦੇ ਬਦੌਲ ਕਾਸ਼ਿਫ ਭਾਜੀ ਪਰ ਮੈਂ ਇੱਕ ਗੱਲ ਕਹਿੰਦਾ ਜੀ ਅਸੀਂ ਇੱਕ ਮਾਂ ਦੇ ਢਿੱਡੋਂ ਨਹੀਂ ਜੰਮੇ ਕਿਸੇ ਨੂੰ ਮਾਂ ਕਿਸੇ ਨੂੰ ਭਰਾ ਕਿਸੇ ਨੂੰ ਭੈਣ ਕਹਿਣਾ ਬੜਾ ਸੁੱਖਾ ਪਰ ਉਹਦਾ ਫਰਜ਼ ਨਿਭਾਉਣਾ ਬੜਾ ਔਖਾ ਪਰ ਮੈਂ ਉਸ ਤੋਂ ਅੱਲਾ ਪਾਕ ਅਗੇ ਕਿ ਦੁਆ ਕਰਦਾ ਕਿ ਜੇ ਸਾਡੇ ਮਨ ਸਾਫ਼ ਹੈ ਤਾਂ ਸਾਡੇ ਤਿੰਨਾਂ ਭਰਾਵਾਂ ਦਾ ਰਿਸ਼ਤਾ ਕੋਈ ਮਾਈ ਦਾ ਲਾਲ ਕੀ ਦੁਨੀਆ ਦੀ ਕੋਈ ਵੀ ਤਾਕਤ ਪੀਰਾ ਫਕੀਰਾ ਤੋਂ ਇਲਾਵਾ ਉਹ ਨਹੀਂ ਤੋੜ ਨਹੀਂ ਸਕਦੀ ਜੇ ਸਾਡੇ ਮਨ ਚ ਬੇਇਮਾਨੀ ਆ ਅਸੀਂ ਇਕੱਠੇ ਸੀ ਉਹ ਇਕੱਠੇ ਹੈਗੇ ਆ ਜਿਨੇ ਜੋ ਮਰਜੀ ਕਰ ਲਵੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਸਾਡੇ ਲਾਈਵ ਵਾਲੇ ਵੀਰ ਆ ਸਾਨੂੰ ਐਨੇ ਕ ਕਮੈਂਟ ਆਂਦੇ ਆ ਐਨੇ ਕ ਗਲਤ ਮੈਸੇਜ ਸਾਨੂੰ ਕਨਵੇ ਹੁੰਦੇ ਆ ਪਰ ਸਾਨੂੰ ਕੋਈ ਫਰਕ ਨਹੀਂ ਅਸੀਂ ਮੈਂ ਮਨੋਰ ਭਾਈ ਕਰਕੇ ਕਹਿੰਨਾ ਇਹ ਸਾਡਾ ਵੱਡਾ ਵੀਰ ਇਹਨੇ ਫੀਲ ਜੁੜ ਕੀਤਾ ਜੇ ਕੋ ਮੈਨੂੰ ਚਾਰ ਗਾਲਾਂ ਕੱਢ ਲਵੇ ਨਾ ਮੈਂ ਖੋਦੇ ਲਾਈਵ ਸਾਡੇ ਭਰਾ ਚੱਲਦੇ ਪਏ ਜੇਬੀ ਵਾਲੇ ਇੱਕ ਵਾਰੀ ਤਾੜੀ ਮਾਰ ਦੋ ਬਾਪੂ ਗੁਲਾਮ ਸਾਈ ਸੁਰਿੰਦਰ ਸ਼ਾਹ ਸਰਕਾਰ ਲਈ ਉਹਨਾਂ ਦਾ ਫੋਨ ਹੈ ਸਰਕਾਰ ਅੰਦਰ ਹਜ਼ੂਰ ਤੁਹਾਨੂੰ